ਨਾਮ ਭਾਈ ਮੇਰਾ ਜਸਪਿੰਦਰ ਆ।
ਭਾਜੀ।
ਸਬਜ਼ੀਆਂ ਭਾਈ ਬਰਸਾਤ ਵਿੱਚ ਹਰ ਸਾਲ ਮਹਿੰਗੀਆਂ ਹੁੰਦੀਆਂ ਹੁੰਦੀਆਂ। ਅਸੀਂ ਜਿੱਥੇ ਕੁਇੰਟਲ ਹਿਸਾਬ ਨਾਲ ਸੌਦਾ ਵੇਚਦੇ ਆ, ਉੱਥੇ ਅਸੀਂ ਵੀਹ ਵੀਹ ਕਿਲੋ, ਦਸ ਦਸ ਕਿਲੋ ਦੇ ਆਏ ਨੇ ਆ। ਅਸੀਂ ਜ਼ਿਆਦਾ ਸੌਦਾ ਨਹੀਂ ਵੇਚ ਪਾਉਂਦੇ। ਗਾਹਕ ਵੀ ਰੇਟ ਸੁਣ ਕੇ ਡਰ ਜਾਂਦੇ ਆ ਕਿ ਕਹਿੰਦੇ ਕਿ ਇੰਨਾ ਮਹਿੰਗਾ ਸੌਦਾ, ਜਿੱਥੇ ਕਿਲੋ ਖੜਨੇ ਉਹ ਅਗਲੇ ਪਾਈਆ ਖੜਦੇ ਆ। ਜਦੋਂ ਮੰਦੇ ਹੁੰਦੇ ਉਦੋਂ ਕਿਲੋ ਕਿਲੋ ਲੈ ਜਾਂਦੇ ਆ। ਇਸ ਟਾਈਮ 'ਤੇ ਹਰ ਕੋਈ ਕਸਟਮਰ ਕਹਿੰਦਾ ਕਿ ਯਾਰ ਪਾਈਆ ਨਾਲ ਗੁਜ਼ਾਰਾ ਇਹ ਬਹੁਤ ਆ, ਕਿਉਂਕਿ ਵੀਹ ਵੀਹ ਰੁਪਏ ਪਾ, ਤੀਹ ਤੀਹ ਰੁਪਏ ਪਾ ਸੌਦੇ ਦੇ ਰੇਟ ਹੋ ਗਏ ਆ। ਰੇਟ ਹਾਈ ਹੋਣ ਕਰਕੇ ਹੀ ਕਸਟਮਰ ਅੱਗੇ ਨਾਲ ਥੋੜ੍ਹਾ ਜਿਹਾ ਫਰਕ ਵੀ ਪੈ ਗਿਆ, ਨਾਲੇ ਗਾਹਕ ਵੀ ਘੱਟ ਜਾਂਦਾ। ਆਮ ਲੋਕਾਂ ਦੇ ਭਾਈ ਆਹੀ ਅਸਰ ਪੈਣਾ ਵਾ, ਗਾਹਕ ਕਈ ਅੱਧੇ ਤੋਂ ਵੱਧ ਵੈਸੇ ਮੁੜ ਕੇ ਚੱਲ ਜਾਂਦੇ ਆ ਤੇ ਕੋਈ ਕੋਈ ਹੁੰਦਾ ਜਿਹੜਾ ਸਬਜ਼ੀ ਖੜਦਾ ਵਾ। ਜ਼ਿਆਦਾਤਰ ਰੇਟ ਹੀ ਪੁੱਛਦੇ ਆ ਕਸਟਮਰ, ਉਹ ਕਹਿੰਦੇ ਆ ਕਿ ਦਾਲਾਂ ਨਾਲ ਪ੍ਰੈਫਰ ਵਧੀਆ ਵਾ। ਮੰਡੀ ਵੀ ਭਾਈ ਪਹਿਲੇ ਆਪਾਂ ਜਾਂਦੇ ਰਹੇ ਆ ਸਾਢੇ ਚਾਰ ਵਜੇ, ਪੰਜ ਵਜੇ, ਹੁਣ ਚਾਰ ਵਜੇ ਤੋਂ ਪਹਿਲਾਂ ਜਾਈਦਾ। ਜ਼ਿਆਦਾਤਰ ਸੌਦਾ ਪਹਿਲਾਂ ਆੜ੍ਹਤੀ ਕੋਲ ਲਈਦਾ, ਹੁਣ ਕਈ ਵਾਰੀ ਫੜੀਆਂ ਕੋਲ ਮਿਲਦਾ ਵਾ, ਕਿਉਂਕਿ ਉਹਨਾਂ ਕੋਲ ਸੌਦਾ, ਉਹ ਸੌਦਾ ਪਹਿਲਾਂ ਚੁੱਕ ਲੈਂਦੇ ਆ।
ਨਹੀਂ, ਜਿੱਦਾਂ ਤੁਸੀਂ ਪਹਿਲਾਂ ਸੌਦਾ ਵੱਧ ਲਿਆਉਂਦੇ ਰਹੇ, ਹੁਣ ਵੀ ਵੱਧ ਲਿਆਉਂਦੇ?
ਨਹੀਂ, ਹੁਣ ਵੱਧ ਨਹੀਂ ਲਈਦਾ ਭਾਈ, ਅਸੀਂ ਥੋੜ੍ਹੇ ਲਈਦਾ, ਦਸ ਦਸ ਕਿਲੋ ਵੱਧ ਤੋਂ ਵੱਧ ਸਬਜ਼ੀ ਦੀ ਉਸ ਥਾਂ 'ਤੇ ਵੀ ਹੁਣ ਮਹਿੰਗਾਈ ਕਰਕੇ।
ਮਹਿੰਗਾਈ ਕਰਕੇ।
ਸਰ, ਮੇਰਾ ਨਾਮ ਪ੍ਰਵੀਨ ਕੁਮਾਰ ਆ। ਬਰਸਾਤ ਕਰਕੇ ਹੋਈ ਆ। ਜਿੱਦਾਂ ਬਰਸਾਤ ਕਰਕੇ ਜਿੱਦਾਂ ਖੇਤਾਂ ਵਿੱਚ ਜਿਹੜੀ ਸਬਜ਼ੀ ਹੁੰਦੀ ਆ, ਉਹ ਪੈਦਾਵਾਰ ਘੱਟ ਜਾਂਦੀ ਆ। ਜਿੱਦਾਂ ਕਿ ਤੁਸੀਂ ਲਾ ਲਓ ਕਿ ਜਦੋਂ ਸੌ ਪਰਸੈਂਟ ਹੁੰਦੀ ਸੀ, ਦਸ ਪਰਸੈਂਟ ਰਹਿ ਜਾਂਦੀ ਆ, ਤੇ ਡਿਮਾਂਡ ਦੇ ਬੰਦੇ ਦੀ ਅੱਗੋਂ ਵਿਕਣੀ ਤੇ ਆਉਂਦੀ ਹੋਣੀ ਆ, ਉਹਦੇ ਅਕੋਰਡਿੰਗ ਦੇ ਵਿੱਚ ਤਾਂ ਮਹਿੰਗਾਈ ਵੱਧ ਜਾਂਦੀ ਆ। ਜਿੱਦਾਂ ਜਿੱਥੇ ਇੱਕ ਕਿੱਲੇ 'ਚੋਂ ਤੀਹ ਕਰੇਟ ਨਿਕਲਦੇ ਸੀ, ਉੱਥੇ ਦੋ ਤਿੰਨ ਕਰੇਟ ਤੇ ਆ ਜਾਂਦੀ ਹੈ ਸਬਜ਼ੀ। ਕੋਈ ਵੀ ਸਬਜ਼ੀ ਲਾ ਲਓ ਤੁਸੀਂ, ਐਨੀਥਿੰਗ, ਉਹਦੇ ਕਰਕੇ ਮਹਿੰਗਾਈ ਵੱਧ ਜਾਂਦੀ ਆ। ਇਹਦਾ ਸਰਕਾਰ ਦਾ ਕਿਸੇ ਦਾ ਵੀ ਕੋਈ ਦੋਸ਼ ਨਹੀਂ ਹੈਗਾ ਕਿ ਐਵੇਂ ਕਹੀਏ ਸਰਕਾਰ ਨੇ ਮਹਿੰਗਾਈ ਵਧਾਤੀ, ਇਹ ਕਿਸੇ ਦਾ ਦੋਸ਼ ਨਹੀਂ ਹੈਗਾ, ਸਿਰਫ ਇਹ ਮੌਸਮ ਦੇ ਕਰਕੇ ਆ ਬਸ। ਸਾਵਣ ਮਹੀਨੇ ਦੇ ਲਾਗੇ ਜਾ ਕੇ ਹਰ ਸਾਲ ਇਦਾਂ ਹੀ ਹੁੰਦਾ ਵਾ, ਹੋਣਾ ਹੀ ਹੋਣਾ ਵਾ, ਜਿਹੜੀ ਮਰਜ਼ੀ ਸਰਕਾਰ ਆ ਜਾਏ। ਅਸੀਂ ਵੀ ਪਿੱਛੋਂ ਖਰੀਦ ਕੇ ਲੈਂਦੇ ਹਾਂ ਸਰ। ਸਾਡੀ ਵੀ ਜਦੋਂ ਦੀ ਮਹਿੰਗਾਈ ਜ਼ਿਆਦਾ ਹੋ ਜਾਂਦੀ, ਸਾਡੀ ਇਨਕਮ ਘੱਟ ਜਾਂਦੀ ਹੈ ਸਰ। ਕਦੀ ਸਾਨੂੰ ਪੈਸੇ ਵੀ ਘੱਟ ਜਾਂਦੇ ਆ। ਮੁਨਾਫਾ ਅੱਜ ਕੱਲ੍ਹ ਘੱਟ ਹੀ ਹੁੰਦਾ ਵਾ। ਸਿਰਫ ਆਪਣੀ ਦੁਕਾਨਦਾਰੀ ਚਲਾਉਣ ਡੇ ਆ ਔਰ ਰੂਟੀਨ ਚਲਾਉਣ ਡੇ ਆ। ਪੱਕੀ ਦੁਕਾਨਦਾਰੀ ਲਾਉਂਦੇ ਹਾਂ ਤਾਂ ਸਾਨੂੰ ਲਾਉਣੀ ਪੈਂਦੀ ਹੈ, ਨਹੀਂ ਤੇ ਵਿੱਚ ਅਸੀਂ ਛੁੱਟੀਆਂ ਕਰਨ ਨੂੰ ਫਿਰਦੇ ਕਿ ਚਲੋ ਅੱਜ ਛੁੱਟੀ ਕਰ ਲਈ ਨਾ, ਬਟ ਸਾਨੂੰ ਫਿਰ ਵੀ ਲਾਉਣੀ ਪੈਂਦੀ ਹੈ, ਦੁਕਾਨਦਾਰੀ ਖਰਾਬ ਹੁੰਦੀ ਹੈ। ਹੁਣ ਕੱਲ੍ਹ ਵੀ ਮੈਨੂੰ ਸਾਢੇ ਪੰਜ ਹਜ਼ਾਰ ਰੁਪਇਆ ਘਟਿਆ ਸੀ ਸਬਜ਼ੀ 'ਚੋਂ, ਖਰਾਬ ਨਿਕਲਣ ਡਈ ਹੈ ਜ਼ਿਆਦਾ।
ਮੇਰਾ ਨਾਮ ਰਣਦੀਪ ਹੈ।
ਭਾਜੀ, ਬਰਸਾਤ ਦੇ ਕਾਰਨ ਜਿਹੜੇ ਸਬਜ਼ੀਆਂ ਦੀ ਮਹਿੰਗਾਈ ਵਧੀ ਹੈ, ਕੀ ਕਹਿਣਾ ਚਾਹੁੰਦੇ ਹੋ? ਆਮ ਲੋਕਾਂ 'ਤੇ ਕੀ ਅਸਰ ਪਿਆ?
ਬਹੁਤ ਜ਼ਿਆਦਾ ਅਸਰ ਪੈਣ ਡਿਆ ਜੀ। ਪਹਿਲੇ ਚਾਲੀ ਰੁਪਏ ਕਿਲੋ ਸਬਜ਼ੀ ਵਿਕਦੀ, ਹੁਣ ਡਬਲ ਵਿਕਣ ਦੀ, ਸੌ ਰੁਪਏ ਕਿਲੋ, ਅੱਸੀ ਰੁਪਏ ਕਿਲੋ। ਜਿਹੜੀ ਚੀਜ਼ ਵੀਹ ਰੁਪਏ ਕਿਲੋ ਸੀ, ਉਹ ਸੱਤਰ ਰੁਪਏ ਕਿਲੋ ਹੋਈ ਜਾ ਰਹੀ ਹੈ। ਬਹੁਤ ਮਹਿੰਗਾਈ ਵਧਣ ਦੀ ਹੈ। ਰੇਟ ਬਹੁਤ ਜ਼ਿਆਦਾ ਵੱਧ ਗਏ ਜੀ। ਬਰਸਾਤ ਕਰਕੇ ਬਹੁਤ ਜ਼ਿਆਦਾ ਰੇਟ ਵੱਧ ਗਏ ਹੈ। ਸਰਕਾਰ ਨੂੰ ਅਪੀਲ ਇਹੀ ਕਰਨੀ ਚਾਹੀਦੀ ਕਿ ਮਹਿੰਗਾਈ ਵੱਲ ਥੋੜ੍ਹਾ ਧਿਆਨ ਦੇਣ। ਇੰਨੀ ਮਹਿੰਗਾਈ ਜਿਹੜੀ ਆ, ਆਮ ਪਬਲਿਕ ਨੂੰ ਕਮਰ ਤੋੜ ਕੇ ਰੱਖ ਦੇਗੀ। ਉਹਨਾਂ ਵਾਸਤੇ ਮਹਿੰਗਾਈ ਬਹੁਤ ਮਾੜੀ ਚੀਜ਼ ਹੈਗੀ ਹੈ। ਇਸ ਕਰਕੇ ਸਰਕਾਰ ਨੂੰ ਇਹ ਦਰਖਾਸਤ ਕਰਦੇ ਹਾਂ ਕਿ ਮਹਿੰਗਾਈ ਵੱਲ ਥੋੜ੍ਹਾ ਜਿਹਾ ਧਿਆਨ ਦੇਣ, ਉਹਨੂੰ ਥੋੜ੍ਹਾ ਲੈਵਲ 'ਤੇ ਰੱਖਣ।